ਪਿਆਰੀ ਸਾਧ ਸੰਗਤ ਜੀ, ਅੱਜ ਫੇਰ ਇੱਕ ਕੁੱਤੇ ਨੂੰ ਗੋਲੀਆਂ ਪਾਈਆਂ ਗਈਆਂ। ਸੋ ਲੈ ਕੇ ਚੱਲੇ ਆਂ ਆਪਣੇ ਨੂਨ ਦੀਆਂ ਥੈਲੀਆਂ। ਸੁਬਾਹ ਦਾ ਟਾਈਮ ਹੈ, ਤੁਹਾਨੂੰ ਅੱਗੇ ਦਿਖਾਉਂਦੇ ਵੀ ਕਿੱਥੇ ਮਰਿਆ ਪਿਆ ਕਤੂਰਾ। ਫੇਰ ਇੱਕ ਕੋ ਪਹਿਲਾਂ ਇਹਦਾ ਭਰਾ ਮਾਰਿਆ ਗਿਆ, ਦਵਾਈਆਂ ਪਾਈਆਂ ਗਈਆਂ। ਆ ਵੇਖੋ, ਇਹਨੂੰ ਵੀ ਦਵਾਈ ਪਾਤੀ। ਚੰਗੇ ਭਲੇ ਛੋਟੇ ਛੋਟੇ ਬੱਚੇ ਖੇਡਦੇ ਫਿਰਦੇ ਰਹਿੰਦੇ ਸੀ। ਸੋ ਇਹਨੂੰ ਮਾਰਿਆ ਗਿਆ, ਦਵਾਈਆਂ ਪਾਈ ਜਾਂਦੇ ਆ, ਪਤਾ ਨਹੀਂ ਕੌਣ ਇਹ ਜਿਹਾ ਘਿਨਾਉਣਾ ਕੰਮ ਕਰੀ ਜਾਂਦਾ ਹੈ। ਬੇਜ਼ਬਾਨਾਂ ਨੂੰ ਇਹ ਦਵਾਈਆਂ ਪਾ ਪਾ ਕੇ ਮਾਰੀ ਜਾਂਦੇ ਆ। ਜੇ ਰੋਟੀਆਂ ਨਹੀਂ ਪਾਉਣੀਆਂ ਤਾਂ ਇਹਨਾਂ ਨੂੰ ਮਾਰੋ ਤਾਂ ਨਾ। ਸੋ ਸੁਬਾਹ ਦਾ ਟਾਈਮ ਇਹ, ਲੈ ਕੇ ਚੱਲੇ ਫਿਰ ਇਹਨੂੰ ਦਫਨਾਉਣ ਵਿਚਾਰੇ ਨੂੰ। ਸੋ ਸਾਡਾ ਮਕਸਦ ਇਹ ਨਹੀਂ ਅਸੀਂ ਵੀਡੀਓ ਬਣਾ ਬਣਾ ਇਹਦੇ ਵਿੱਚ ਗਰੁੱਪਾਂ ਵਿੱਚ ਪਾਈ ਜਾਈਏ। ਸਾਡਾ ਮਕਸਦ ਇਹ ਹੈ ਵੀ ਇਹਨਾਂ ਬੇਜ਼ਬਾਨਾਂ ਨੂੰ ਮਾਰੋ ਨਾ। ਕਿਉਂ ਮਾਰ ਰਹੇ ਹੋ? ਜੇ ਤੁਸੀਂ ਇਹਨਾਂ ਨੂੰ ਕੁਛ ਇੱਕ ਬੁਰਕੀ ਪਾ ਨਹੀਂ ਸਕਦੇ ਰੋਟੀ ਦੀ, ਤੇ ਮਾਰਨ ਦਾ ਹੱਕ ਨਹੀਂ ਦਿੱਤਾ ਤੁਹਾਨੂੰ ਕਿਸੇ ਨੇ। ਕੋ ਪਹਿਲਾਂ ਵੀ ਇੱਕ ਦਫਨਾਇਆ ਅੱਜ ਤੋਂ 5-4 ਦਿਨ ਪਹਿਲਾਂ, ਸੋ ਇੱਕ ਆਹ ਮਾਰਿਆ ਪਿਆ। ਤੇ ਸੁਣਨ ਨੂੰ ਮਿਲਿਆ ਸੀ ਵੀ ਉਧਰ ਸਟੇਸ਼ਨ ਵਾਲੇ ਪਾਸੇ ਮਰੇ ਪਏ ਦੋ ਕਿ ਤਿੰਨ। ਬੇਜ਼ਬਾਨਾਂ ਨੇ ਤੁਹਾਡਾ ਕੀ ਵਿਗਾੜਿਆ? ਇਹਨਾਂ ਦੀ ਅਰਦਾਸ ਸਿੱਧੀ ਦਰਗਾਹ 'ਚ ਜਾਂਦੀ ਹੈ ਬੇਜ਼ਬਾਨ ਦੀ। ਸੋ ਇਹੋ ਜਿਹਾ ਘਿਨਾਉਣਾ ਕੰਮ ਨਾ ਕਰੋ ਵੀ ਇਹਨਾਂ ਨੂੰ ਦਵਾਈਆਂ ਨਾ ਪਾਓ।
ਸਾਰਾ ਕੁਝ ਅੱਗੇ ਆਂਦਾ ਗਾ।
ਸੋ ਇਹ ਸਭ ਲੇਖਾ ਜੋਖਾ ਇੱਥੇ ਹੀ ਦੇਣਾ ਪੈਣਾ ਹੈ। ਅਸੀਂ ਤਾਂ ਆਪਣਾ ਫਰਜ਼ ਨਿਭਾ ਰਹੇ ਹਾਂ। ਠੀਕ ਹੈ, ਇਹਦੀ ਮਿੱਟੀ ਸੰਭਾਲਣੀ ਸੀ, ਸੋ ਮਿੱਟੀ ਸੰਭਾਲ ਦਾਂਗੇ ਪਈ। ਸਾਨੂੰ ਤਾਂ ਕਿਤੇ ਵੀ ਕਿਤੇ ਜਾਨਵਰ ਕੋਈ ਵੀ ਮਰਿਆ ਮਿਲ ਜੇ ਜਾਂ ਕੋਈ ਵੀ ਪਸ਼ੂ ਪਿਆ ਸੀ ਤਾਂ ਆਪ ਉਹਨੂੰ ਮਿੱਟੀ, ਸਾਨੂੰ ਗੁਰੂ ਨੇ ਸਿੱਖਿਆ ਇਹੀ ਦਿੱਤੀ ਸਾਨੂੰ ਤਾਂ। ਵੀ ਦੀਨ ਦੁਖੀਆ ਦਾ ਭਲਾ ਕਰਨਾ ਹੈ, ਗਰੀਬ ਦਾ ਭਲਾ ਕਰਨਾ, ਬੇਜ਼ਬਾਨਾਂ ਦਾ ਭਲਾ ਕਰਨਾ ਹੈ। ਗੁਰੂ ਸਾਨੂੰ ਇਹੀ ਸਿੱਖਿਆ ਦੇ ਗਏ ਆਪਣੇ। ਪਰ ਆਪਣਾ ਹੱਕ ਨਹੀਂ ਬਣਦਾ ਆਪਾਂ ਕਿਸੇ ਨੂੰ, ਬੇਜ਼ਬਾਨ ਨੂੰ ਆਪਾਂ ਮਾਰੀਏ, ਦਵਾਈਆਂ ਪਾਈਏ। ਜੇ ਆਪਾਂ ਕਿਸੇ ਨੂੰ ਰੋਟੀ ਨਹੀਂ ਪਾ ਸਕਦੇ, ਇੱਕ ਬੁਰਕੀ ਨਹੀਂ ਪਾ ਸਕਦੇ, ਕਿਸੇ ਸਾਧੂ ਨੂੰ, ਕਿਸੇ ਨੂੰ ਆਪਾਂ ਦੋ ਪੈਸੇ ਨਹੀਂ ਦੇ ਸਕਦੇ, ਰੋਟੀ ਨਹੀਂ ਦੇ ਸਕਦੇ, ਉਹਦੇ ਮੂਹਰੇ ਹੱਥ ਜੋੜ ਦਿਓ, ਪਰ ਉਹਨੂੰ ਮਾਰੋ ਨਾ।
ਜੈ ਸ਼੍ਰੀ ਰਾਮ।
ਚਲੋ। ਧੰਨ ਧੰਨ ਸਤਿਗੁਰੂ ਤੇਰੇ ਹੀ ਆਸਰਾ। ਵਾਹਿਗੁਰੂ ਸੱਚੇ ਪਾਤਸ਼ਾਹ, ਇਹਦੀ ਆਤਮਾ ਨੂੰ ਸ਼ਾਂਤੀ ਦੇਈਂ। ਜਿਸ ਨੇ ਵੀ ਤੈਨੂੰ ਘਿਨਾਉਣੀ ਮੌਤ ਮਾਰਿਆ ਜਾਂ ਤੈਨੂੰ ਕੁਛ ਕੀਤਾ, ਉਹਨੂੰ ਪ੍ਰਮਾਤਮਾ ਆਪੇ ਸਜ਼ਾ ਦੇਊਗਾ। ਜੋ ਆਪਣਾ ਫਰਜ਼ ਹੈ, ਅਸੀਂ ਆਪਣਾ ਫਰਜ਼ ਨਿਭਾ ਦਾਂਗੇ ਬਸ।
ਕੱਪੜਾ ਨਹੀਂ ਲੈ ਕੇ ਆਏ, ਕੱਪੜਾ ਪਾ ਦਿੰਦੇ ਕੋਈ।
ਕੱਪੜਾ ਰਹਿਣ ਦੇ।
ਸੱਚੇ ਪਾਤਸ਼ਾਹ, ਇਹਦੀ ਆਤਮਾ ਨੂੰ ਸ਼ਾਂਤੀ ਦੇ। ਸੱਚਾ ਪਾਤਸ਼ਾਹ।
ਸੋ ਪਲੀਜ਼ ਬਾਈ ਜੀ, ਥੋੜਾ ਜਿਹਾ ਧਿਆਨ ਰੱਖੋ ਇਸ ਚੀਜ਼ ਦਾ। ਇਹਨਾਂ ਜਾਨਵਰਾਂ ਨੇ ਕੁਝ ਨਹੀਂ ਵਿਗਾੜਿਆ ਤੁਹਾਡਾ, ਤਾਂ ਆਪਣਾ ਇਹ ਆ ਸਭ ਕੁਝ ਅੱਗੇ ਆਉਂਦਾ ਹੁੰਦਾ। ਤੋ ਪਲੀਜ਼ ਇਹ ਬੇਜ਼ੁਬਾਨ ਜਾਨਵਰਾਂ ਤੇ ਇਹੋ ਜਿਹਾ ਜ਼ੁਲਮ ਨਾ ਢਾਓ।
ਕੰਡੇ, ਕੰਡੇ ਲਿਆਈਏ?
ਲੋੜ ਹੀ ਨਹੀਂ, ਬਹੁਤ ਡੂੰਘਾ ਪੱਟਿਆ ਹੋਇਆ ਮੇਰਾ। ਬਹੁਤ ਡੂੰਘਾ ਪੱਟਿਆ ਹੋਇਆ, ਲੋੜ ਹੀ ਨਹੀਂ।